ਗੱਠਾਂ ਨੂੰ ਅੱਗ ਪੈ ਗਈ ਭਰਾਵੋ, ਪਤਾ ਨਹੀਂ ਕੀ ਕਾਰਨ ਹੈ। ਟਰਾਲੀ ਬਾਹਰ ਕੱਢੀ ਹੈ ਬੰਦੇ ਦੀ, ਪਤਾ ਨਹੀਂ ਫੋਨ ਫਾਨ ਕਰਿਆ ਹੈ, ਪਤਾ ਨਹੀਂ ਨਾ। ਆਹ ਦੇਖੋ ਸਾਹਮਣੇ ਲਾਟਾਂ ਹੀ ਮਰ ਰਹੀਆਂ ਨੇ। ਨੁਕਸਾਨ ਤੋਂ ਬਚ ਜੇ ਬੱਚਾ।
ਕੀ ਗੱਲ ਹੋ ਗਈ ਜੀ?
ਫੜਕ ਫੜਕ ਪੈ ਗਈ ਜਮਾ।
ਕੋਈ ਨਾ, ਮੈਂ ਟੀਕਾ ਲਾ ਦੇਣਾ, ਮੈਂ ਖਿੱਲਣ ਲੱਗ ਗਿਆ।
ਬਾਹਰ ਕੱਢੀ ਆ ਟਰਾਲੀ। ਫੋਨ ਫਾਨ ਕਰਿਆ ਨਹੀਂ ਬਾਈ ਕੋਈ? ਕਿਵੇਂ ਪੈ ਗਈ ਅੱਗ?
ਪਤਾ ਨਹੀਂ ਯਾਰ, ਇਹ ਤਾਂ ਮਾਂਗਰੀ ਲਾਈ ਦੇ। ਹੈਲੋ।
ਹੁਣ ਫਾਇਰ ਬ੍ਰਿਗੇਡ ਲੱਗੇ ਨਹੀਂਗਾ? ਅੱਗ ਕਿਵੇਂ ਪੈ ਗਈ ਇਹ? ਤਾਂ ਇਹ ਲਾ ਕੱਟਣੀ ਚਾਹੀਦੀ ਲਾਈਟ ਇਹਨਾਂ ਨੂੰ ਯਾਰ ਹਨਾ। ਭੈਣ ਦੀ ਭਰਾ, ਤਾਰਾਂ 'ਚ ਲੱਗ ਗਈ ਭਰਾ, ਤਾਰਾਂ ਤੋਂ ਗਾਹਾਂ ਟਰਾਲੀ ਕੱਢਦੇ ਸੀ। ਆ ਦੇਖੋ ਕਿ ਮੌਕਾ ਹੱਥ ਨਹੀਂ ਆਉਂਦਾ, ਨਾ ਕੋਈ ਫਾਇਰ ਬ੍ਰਿਗੇਡ ਵਾਲਿਆਂ ਦਾ ਨੰਬਰ ਹੀ ਨਹੀਂ ਲੱਗਿਆ। ਤੁਹਾਡੀ ਭੈਣ, ਫਾਇਰ ਬ੍ਰਿਗੇਡ ਵਾਲਿਆਂ ਦਾ ਨੰਬਰ ਹੀ ਨਹੀਂ ਲੱਗਿਆ ਹੈਗਾ। ਲਾ ਲਓ ਵੀ ਕਦੋਂ ਕਿਵੇਂ ਬੁਝੂ ਇਹ, ਮਿੱਟੀ ਪਾ ਕੇ ਤਾਂ ਬੁਝਦੀ ਨਹੀਂ। ਬੰਦਿਆਂ ਦੇ ਹੱਥ ਬਸ ਕੁਛ ਨਹੀਂ ਹੈਗਾ, ਖੜੇ ਝੱਕੀ ਜਾਂਦੇ ਵਿਚਾਰੇ। ਤਾਰਾਂ ਨਾਲ ਲੱਗ ਗਿਆ ਜਗਾੜ ਸਾਰਾ। ਨੰਬਰ ਲੱਗਿਆ ਨਹੀਂ ਬਾਈ ਓਏ ਫਾਇਰ ਬ੍ਰਿਗੇਡ ਵਾਲਿਆਂ ਦਾ? ਅੱਗ ਬੁਝਾਉਣ ਵਾਲਾ ਨੰਬਰ ਲੱਗਿਆ ਨਹੀਂ?
ਹੋਰ ਯਾਰ ਬਾਈ, ਯਾਰ ਭਾਈ ਬਣ ਕੇ ਕਰਦੇ ਫੋਨ।
ਕਿੰਨਾ ਨੰਬਰ ਹੈ? ਜਮਾਲ ਵਾਲੀ ਸੜਕ ਤੇ ਬਾਈ, ਜੇ ਕੋਈ ਦੇਖਦੇ ਆ ਫਾਇਰ ਬ੍ਰਿਗੇਡ ਦਾ ਨੰਬਰ ਹੈਗਾ, ਡਾਇਲ ਕਰਿਓ ਯਾਰ। ਨੰਬਰ ਦਾ ਵੀ ਨਹੀਂ ਪਤਾ ਲੱਗ ਰਿਹਾ ਮੌਕੇ ਤੇ। ਤੇ ਵੀਰ ਸਾਰੀ ਬੁਝਾਈ ਜਾਂਦੇ ਨੇ। ਸਾਈਡ ਦਿੰਦੇ ਸੀਗੇ ਗੱਡੀ ਨੂੰ, ਤਾਂ ਤਾਰਾਂ ਸੀ, ਲਾਈਟ ਹੈਗੀ ਸੀ, ਸਪਾਰਕ ਪੈ ਗਿਆ ਤਾਰਾਂ ਨਾਲ ਲੱਗ ਕੇ। ਹੈ ਫਾਇਰ ਬ੍ਰਿਗੇਡ ਦਾ ਕਹਿੰਦੇ ਲੱਗੇ ਨਹੀਂ ਹੈਗਾ ਨੰਬਰ? ਨੰਬਰ ਹੈਗਾ? ਕਰਤਾ ਬਾਈ ਨੰਬਰ ਓਏ, ਆਉਂਦੇ ਆ। ਇਹਦਾ ਸਾਈਡ ਦਿੰਦੇ ਦੀ ਆ, ਤਾਰਾਂ ਨਾਲ ਲੱਗੀ ਤਾਂ। ਜਮਾਰ ਕੇ ਵਾਲੀ ਸੜਕ ਤੇ ਪਿੰਡ ਦਾ ਕਿਸੇ ਨੰਬਰ ਹੈ ਨਹੀਂ ਯਾਰ? ਕੋਈ ਢੋਲ ਢਾਲ ਖੜਾ ਹੁੰਦਾ ਕਈ ਵਾਰ ਭਰਿਆ ਪਾਣੀ ਦਾ।
ਢੋਲ ਵੀ ਹੋਊ ਇਹਨਾਂ ਕੋਲੇ।
ਉਹਨੂੰ ਤਾਂ ਟਾਇਰ ਮੱਚ ਜਾਣਗੇ ਵਿਚਾਰੀ ਦੇ।
ਹੋਰ ਯਾਰ, ਭੈਣ ਚੋਦ ਨੁਕਸਾਨ ਹੋ।
ਹੋਰ ਤਾਂ ਹਾਲ ਦਾ ਚੱਲ ਜੂ, ਥੱਲੇ ਦਾ ਜਗਾੜ ਆ।
ਉਹ ਤੁਹਾਡਾ ਢੋਲ ਹੈ ਜਿੱਥੇ ਢੋਲ ਦੇ ਆਉਂਦੇ ਆ ਉਹ।
ਇਹਦਾ ਫਾਇਰ ਬ੍ਰਿਗੇਡ ਆ ਜੇ ਜਿੰਨੀ ਛੇਤੀ ਯਾਰ, ਓਨਾ ਹੀ ਫਾਇਦਾ ਹੋ ਜੂ। ਇੰਨੀ ਬਾਈ ਕਿਵੇਂ ਬੁਝੂ? ਪਰਾਲੀ ਸੁੱਕੀ ਕਾਹਨੂੰ ਬੁਝਦੀ ਹੁੰਦੀ ਐ?
ਇਹ ਪਾਣੀ ਨਾਲ ਚਿਗਰੀ ਜਾਂਦੀ ਆ ਬਾਈ, ਹੋਰ ਪਾਣੀ ਪਾਈ ਜਾਵੇ।
ਇੰਨੇ ਲੋਟ ਹੀ ਨਹੀਂ ਆਉਂਦਾ, ਆਪਾਂ ਪਾਣੀ ਦੀ ਬਾਲਟੀ ਟਰਾਲੀ ਮੂਹਰੇ ਕੀ ਕਰੂ?
ਹਾਂ, ਉਹ ਤਾਂ ਹੁਣ ਆ ਕੇ ਆ ਜਾਣਗੇ।